ਇੱਕ ਪੰਚਾਇਤ ਚੋਣ ਦੇ ਵਿੱਚ ਹਾਰਿਆ ਹੋਇਆ ਸਰਪੰਚ ਦੂਹਰੀ ਵਾਰ ਗਿਣਤੀ ਦੇ ਵਿੱਚ ਜਿੱਤ ਗਿਆ। ਜਿਹੜੇ ਦੋਸ਼ ਰਾਹੁਲ ਗਾਂਧੀ ਚੋਣ ਕਮਿਸ਼ਨ ਜਾਂ ਉਹਦੀਆਂ ਮਸ਼ੀਨਾਂ ਤੇ ਲਾਉਂਦਾ ਹੈ, ਉਹਨਾਂ ਦੀ ਤਾਂ ਪੁਸ਼ਟੀ ਹੋ ਗਈ, ਸਾਰੇ ਚੁੱਪ ਕਰ ਗਏ। ਔਰ ਜਿਹੜਾ ਉਹਨੇ ਉਹ ਰਿਕਾਰਡ ਕੱਢਿਆ ਕਿ ਛੋਟਾ ਜਿਹਾ ਘਰ ਹੈ, ਸ਼ਾਇਦ 10 ਬਾਈ 10 ਦਾ ਕਮਰਾ ਹੈ ਤੇ ਵੋਟਾਂ ਬਣੀਆਂ ਨੇ 40। ਕਈ ਬੰਦੇ ਜਿਉਂਦੇ ਨੇ, ਉਹ ਮਰੇ ਘੋਸ਼ਿਤ ਕੀਤੇ ਹੋਏ ਨੇ, ਤੇ ਕਈ ਮਰੇ ਹੋਏ ਨੇ, ਉਹ ਜਿਉਂਦੇ ਘੋਸ਼ਿਤ ਕੀਤੇ ਹੋਏ ਨੇ। ਸਨਾ ਪਤਾ ਕੀ ਲਿਖਿਆ? DMK SDR। ਇਹ ਚੀਜ਼ ਨੂੰ ਲੈ ਕੇ ਰਾਹੁਲ ਨੇ ਹੁਣ ਜਿਹੜੀ ਇਹ ਵੋਟਰ ਅਧਿਕਾਰ ਯਾਤਰਾ ਸ਼ੁਰੂ ਕਰਨੀ ਹੈ, ਮੇਰਾ ਖਿਆਲ ਸਮੁੱਚੇ ਦੇਸ਼ ਦੇ ਵਿੱਚ ਭਾਰਤ ਦੀ ਸਰਕਾਰ ਦੇ ਵਿਰੋਧ ਵਿੱਚ ਰਾਹੁਲ ਗਾਂਧੀ ਨੇ ਇੱਕ ਸਾਂਚਾ ਤਿਆਰ ਕਰਤਾ।